ਪੰਜਾਬ ਬੰਦ ਦੀ ਜਿਹੜੀ ਹੈ ਕਾਲ ਦਿੱਤੀ ਗਈ ਸੀ, ਕਿੰਨਾ ਕੁ ਜਿਹੜਾ ਹੈ ਅਸਰ ਦੇਖ?
ਬਾਹਰ ਤਾਂ ਤੁਹਾਨੂੰ ਪਤਾ ਵੈਸੇ ਹੀ ਅੱਜ ਕੱਲ੍ਹ ਮਾਰਕੀਟ ਸਲੋ ਚੱਲਦੀ ਵੀ ਏ। ਜੇ ਕੋਈ ਬੱਸਾਂ ਜੇ ਬੰਦ ਹੈ ਤਾਂ ਫਰਕ ਹੈ ਨਾ, ਬਾਹਰੋਂ ਵਪਾਰੀ ਵੀ ਕੋਈ ਨਹੀਂ ਆਊਗਾ ਤੇ ਕਸਟਮਰ ਨੇ ਵੀ ਕੋਈ ਨਹੀਂ ਆਉਣਾ।
ਦੂਜੇ ਦਿਨ ਮੈਂ ਬੰਦ ਕਰੋ, ਖੋਲੋ, ਕਾਰੋਬਾਰ ਅੱਗੇ ਨਹੀਂ ਹੈਗੇ। ਗੌਰਮੈਂਟ ਨੂੰ ਚਾਹੀਦਾ ਗੌਰਮੈਂਟ ਦੇਖੇ ਕੀ ਕਰਨਾ, ਗੌਰਮੈਂਟ ਸਹੀ ਤਰੀਕੇ ਨਾਲ ਮੈਨੇਜ ਕਰੇ ਇਹ ਚੀਜ਼ਾਂ ਨੂੰ।
ਚਾਰ ਦਿਨ, ਪੰਜ ਦਿਨ, ਛੇ ਦਿਨ ਛੁੱਟੀ ਤੇ ਜਾਂਦੇ, ਇਹਨਾਂ ਨੂੰ ਤਨਖਾਹ ਮਿਲਣੀ ਹੈ। ਅਸੀਂ ਇੱਕ ਦਿਨ ਘਰੇ ਬੈਠਾਂਗੇ, ਸਾਡਾ ਇੱਕ ਦਿਨ ਅਗਲੇ ਦਿਨ ਤਿੰਨ ਸੌ ਦਾ ਸਾਨੂੰ ਛੇ ਸੌ ਭਰਨਾ ਪੈਂਦਾ ਹੈ।
ਇੱਕ ਜਾਣੀ ਕਿ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ ਕਰਕੇ ਵੀ ਕਾ- ਕਾਰੋਬਾਰ ਜਿਹੜਾ ਵਾ ਇਫੈਕਟ ਹੋ ਜਾਂਦਾ। ਕੁਝ ਜਾਣੀ ਕਿ ਹੜਤਾਲ ਕਰਕੇ ਇਫੈਕਟ ਹੋਇਆ, ਦੁਕਾਨਦਾਰ ਸਾਰੇ ਵਿਹਲੇ ਬੈਠੇ।
ਕੋਈ ਰੇਹੜੀ ਵਾਲਾ, ਕੋਈ ਆਟੋ ਵਾਲਾ ਬੰਦਾ ਇੱਦਾਂ ਦਾ ਨਹੀਂ ਹੋਣਾ ਜਿਨ੍ਹਾਂ ਨੇ ਡੇਲੀ ਬੇਸ ਤੇ ਪੈਸੇ ਨਾ ਫੜੇ ਹੋਣ। ਅੱਠ ਹਜ਼ਾਰ ਦਾ ਦਸ ਹਜ਼ਾਰ ਅਗਲੇ ਵਸੂਲ ਕਰਦੇ ਹੈ।
ਤੇ ਜਿਹੜੀਆਂ ਮੰਗਾਂ ਹੈਗੀਆਂ, ਜਿਹੜੇ ਕਰਮਚਾਰੀ ਕੱਚੇ ਹੈਗੇ ਆ, ਉਹਨਾਂ ਨੂੰ ਪੱਕੇ ਕਰਨ ਦੀ ਆ ਗਈਆਂ ਨਾ ਆਪਾਂ ਨੂੰ, ਉਹ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਗੌਰਮੈਂਟ ਨੂੰ।
ਜਦੋਂ ਇਲੈਕਸ਼ਨ ਆਉਂਦੇ ਨੇ ਨਾ, ਇਹਨਾਂ ਨੂੰ ਸਿਰਫ ਵੋਟਾਂ ਦੀ ਲੋੜ ਹੁੰਦੀ ਹੈ। ਵੋਟਾਂ ਵੇਲੇ ਵਾਅਦੇ ਕਰ ਦਿੰਦੇ ਨੇ, ਬਾਅਦ 'ਚ ਵੋਟਾਂ ਲੈਣ ਤੋਂ ਬਾਅਦ ਕੋਈ ਸੁਣਵਾਈ ਹੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਹੁਣੇ ਮੌਜੂਦ ਹਾਂ Ludhiana ਦੇ ਚੌੜੇ ਬਾਜ਼ਾਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਪੀਆਰਟੀਸੀ ਦੇ ਕਰ- ਅ, ਕਰਮਚਾਰੀਆਂ ਦੇ ਵੱਲੋਂ ਜਿਹੜਾ ਹੈ ਹੜਤਾਲ ਤੇ ਜਾਣ ਦੀ ਕੱਲ ਗੱਲ ਆਖੀ ਗਈ ਸੀ ਤੇ ਕਿੰਨਾ ਕੁ ਅਸਰ ਜਿਹੜਾ ਹੈ ਵਪਾਰ ਤੇ ਪਿਆ ਹੈ, ਉਹ ਸਾਰੀਆਂ ਤਸਵੀਰਾਂ ਤੁਹਾਨੂੰ ਨਸ਼ਰ ਕਰਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੇ ਵ- ਵਪਾਰ ਤੇ ਜਿਹੜਾ ਹੈ ਅਸਰ ਘੱਟ ਦੇਖਣ ਨੂੰ ਮਿਲ ਰਿਹਾ ਹੈ। ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਕੁ ਲੋਕ ਪਹੁੰਚਦੇ ਨੇ, ਉਹੀ ਤਸਵੀਰਾਂ ਆਮ ਅੱਜ ਵੀ ਦੇਖਣ ਨੂੰ ਮਿਲ ਰਹੀਆਂ ਨੇ। ਬਾਈ ਜੀ, ਅੱਜ ਪੰਜਾਬ ਬੰਦ ਦੀ ਜਿਹੜੀ ਹੈ ਟ੍ਰੇਡ ਯੂਨੀਅਨ ਤੇ ਪੀਆਰਟੀਸੀ ਕਰਮਚਾਰੀਆਂ ਦੇ ਵੱਲੋਂ ਜਿਹੜਾ ਹੈ ਸੱਦਾ ਦਿੱਤਾ ਗਿਆ ਸੀ, ਕਾਲ ਦਿੱਤੀ ਗਈ ਸੀ ਕਿ ਅੱਜ ਬੰਦ ਰਹਿਣਗੇ, ਉਹਦਾ ਅਸਰ ਕਿੰਨਾ ਕੁ ਜਿਹੜਾ ਹੈ ਵਪਾਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ?
ਸਰ, ਬਿਲਕੁਲ ਨਹੀਂ ਦੇਖਣ ਨੂੰ ਮਿਲ ਰਿਹਾ, ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲ ਰਿਹਾ। ਹੁਣ ਕੁਛ ਵੀ ਹੁੰਦਾ ਹੈ, ਪੰਜਾਬ ਬੰਦ ਕਰੋ। ਹੁਣ ਆਹ ਰੇਹੜੀਆਂ ਵਾਲੇ ਹੈ, ਸਾਰੇ ਆਟੋ ਵਾਲੇ ਹੈ, ਡੇਲੀ ਕਮਾ ਕੇ ਖਾਣ ਵਾਲੇ ਹੈ। ਇਹਨਾਂ ਨੇ ਸ਼ਾਮ ਨੂੰ ਆਪਣੀ ਕਿਸ਼ਤ ਵੀ ਦੇਣੀ ਹੈ, ਇਹਨਾਂ ਨੇ ਪਰਸਨਲ ਲੋਨ ਵੀ ਲਿੱਤੇ ਹੋਏ ਹੈ। ਤੇ ਉਹ ਕੀ ਪੀਟੀ ਪੀ ਪੀਸੀਟੀਆਰ ਵਾਲੇ ਜੋ ਵੀ ਤੁਸੀਂ ਕਹਿ ਰਹੇ ਹੋ ਜਾਂ ਸਰਕਾਰੀ ਮੁਲਾਜ਼ਮ ਹੈ, ਕੋਈ ਵੀ ਕਿਸੇ ਦਾ ਸਾਥ ਦਿੰਦਾ ਹੈ? ਨਹੀਂ ਦਿੰਦਾ ਜੀ। ਇਹਨਾਂ ਨੇ ਰੋਜ਼ ਕਮਾ ਕੇ ਰੋਜ਼ ਆਪਣੀ ਕਿਸ਼ਤ ਦੇਣੀ ਹੈ। ਡੇਲੀ ਬੇਸ ਤੇ ਕੋਈ ਰੇਹੜੀ ਵਾਲਾ, ਕੋਈ ਆਟੋ ਵਾਲਾ ਬੰਦਾ ਇੱਦਾਂ ਦਾ ਨਹੀਂ ਹੋਣਾ ਜਿਨ੍ਹਾਂ ਨੇ ਡੇਲੀ ਬੇਸ ਤੇ ਪੈਸੇ ਨਾ ਫੜੇ ਹੋਣ। ਅੱਠ ਹਜ਼ਾਰ ਦਾ ਦਸ ਹਜ਼ਾਰ ਅਗਲੇ ਵਸੂਲ ਕਰਦੇ ਹੈ, ਠੀਕ ਹੈ ਜੀ। ਤੇ ਅਸੀਂ ਅੱਜ ਆਪਣਾ ਕੰਮ ਨਹੀਂ ਕਰਾਂਗੇ, ਅਸੀਂ ਅ- ਅੱਜ ਦੀ ਜਿਹੜੀ ਕਿਸ਼ਤ ਹੈ ਜਾਂ ਆਪਣੇ ਘਰ ਦਾ ਖਰਚਾ ਹੈ, ਆਪਣੇ ਬੱਚਿਆਂ ਨੂੰ ਜਿਹੜੀ ਚੀਜ਼ ਲੈ ਕੇ ਦੇਣੀ ਹੈ, ਉਹ ਕਿੱਥੋਂ ਲੈ ਕੇ ਦੇਣੀ ਹੈ ਦੱਸੋ? ਜੇ ਅਸੀਂ ਅੱਜ ਬਾਜ਼ਾਰ ਬੰਦ ਰੱਖਾਂਗੇ, ਅਸੀਂ ਕੰਮ ਨਹੀਂ ਕਰਾਂਗੇ, ਅਸੀਂ ਕਿੱਥੇ ਜਾਵਾਂਗੇ ਦੱਸੋ?
ਤੇ ਕੇਂਦਰੀ ਜਿਹੜੇ ਟ੍ਰੇਡ ਯੂਨੀਅਨ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀ ਪੱਚੀ ਕਰੋੜ ਤੋਂ ਵੱਧ ਜਿਹੜੀ ਹੈ ਕਰਮਚਾਰੀ ਪੂਰੇ ਭਾਰਤ ਦੇਸ਼ ਦੇ ਵਿੱਚ ਆਪਣਾ ਅ, ਸੜਕਾਂ ਤੇ ਉਤਰਨਗੇ ਤੇ ਰੋਜ਼ ਮੁਜ਼ਾਹਰਾ ਜਿਹੜਾ ਕਰਨਗੇ, ਕਿ ਅ, ਕੀ ਕੋਈ ਖਾਸ ਅਸਰ ਤੁਸੀਂ ਦੇਖ ਰਹੇ ਹੋ?
ਸਰ, ਜਿਹੜਾ ਇਹ ਡੇਲੀ ਵਾਲੇ ਆ, ਉਹ ਤਾਂ ਹੁਣ ਦੇਖੋ ਸਾਰਾ ਬਾਜ਼ਾਰ ਖੁੱਲ੍ਹਾ ਜੀ, ਖੁੱਲ੍ਹਾ। ਇਹਨਾਂ ਨੂੰ ਨਾ ਕਿਸੇ ਸਰਕਾਰ ਵੱਲੋਂ ਹੈਲਪ ਮਿਲਦੀ ਹੈ, ਕੋਈ ਨੁਕਸਾਨ ਹੈ, ਨਫਾ ਹੈ, ਉਹ ਸਾਰਾ ਦੁਕਾਨਦਾਰ ਦਾ ਹੈ। ਨੁਕਸਾਨ ਵੀ ਇਹਨਾਂ ਦਾ ਹੈ, ਨਫਾ ਵੀ ਇਹਨਾਂ ਦਾ ਹੈ। ਸਰਕਾਰੀ ਕਰਮਚਾਰੀ ਹੈ, ਇਹਨਾਂ ਨੂੰ ਤਨਖਾਹਾਂ ਕੌਣ ਦਿੰਦਾ ਹੈ? ਸਰਕਾਰ ਦਿੰਦੀ ਹੈ। ਇਹ ਦ- ਚਾਰ ਦਿਨ, ਪੰਜ ਦਿਨ, ਛੇ ਦਿਨ ਛੁੱਟੀ ਤੇ ਜਾਂਦੇ, ਇਹਨਾਂ ਨੂੰ ਤਨਖਾਹ ਮਿਲਣੀ ਹੈ। ਅਸੀਂ ਇੱਕ ਦਿਨ ਘਰੇ ਬੈਠਾਂਗੇ, ਸਾਡਾ ਇੱਕ ਦਿਨ ਅਗਲੇ ਦਿਨ ਤਿੰਨ ਸੌ ਦਾ ਸਾਨੂੰ ਛੇ ਸੌ ਭਰਨਾ ਪੈਂਦਾ ਹੈ। ਇਹਨਾਂ ਨੂੰ ਤਾਂ ਉਹਨੇ ਮਿਲ ਹੀ ਜਾਣੇ ਆ, ਇਹਨਾਂ ਨੇ ਤਾਂ ਸਿਰਫ ਲਿਖ ਕੇ ਦੇਣਾ ਹੈ ਵੀ ਹਾਂਜੀ, ਅੱਜ ਅਸੀਂ ਛੁੱਟੀ ਤੇ ਹਾਂ ਜੀ, ਚਾਰ ਦਿਨ ਅਸੀਂ ਕੰਮ ਤੇ ਨਹੀਂ ਆਉਣਾ। ਅਸੀਂ ਚਾਰ ਦਿਨ ਕੰਮ ਤੇ ਨਹੀਂ ਆਵਾਂਗੇ, ਸਾਡਾ ਬਾਰਾਂ ਸੌ ਗਿਆ ਜੀ, ਅਸੀਂ ਕਿੱਥੋਂ ਪੂਰਾ ਕਰਨਾ ਹੈ? ਅਸੀਂ ਇਸ ਲਈ ਕੰਮ ਕਰਦੇ ਹਾਂ, ਡੇਲੀ ਕਰਦੇ ਹਾਂ।
ਬਾਜ਼ਾਰ ਜਿਹੜੇ ਖੁੱਲੇ ਹੋਏ ਨੇ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜੋ ਅ, ਉਹੀ ਤਸਵੀਰਾਂ ਅੱਜ ਵੀ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਸਟਮਰਸ ਦਾ ਉਦਾਂ ਹੀ ਜਿਹੜਾ ਆਣਾ ਜਾਣਾ ਲੱਗਿਆ ਹੋਇਆ ਵੈ। ਸਵੇਰ ਦਾ ਸਮਾਂ ਹੈ ਅਜੇ ਤੇ ਕਾਫੀ ਜਿਹੜਾ ਹੈ ਘੱਟ ਅ, ਅਸਰ ਜਿਹੜਾ ਹੈ ਘੱਟ ਹੀ ਦੇਖਣ ਨੂੰ ਮਿਲ ਰਿਹਾ ਵੈ। ਤੇ ਅ, ਪੂਰੇ ਦੇਸ਼ ਦੇ ਭਰ ਦੇਸ਼ ਭਰ ਦੇ ਵਿੱਚ ਜਿਹੜੀ ਹੈ ਅ, ਜਿਹੜਾ ਕਿ ਅ, ਸੱਦਾ ਦਿੱਤਾ ਗਿਆ ਸੀ, ਕਾਲ ਦਿੱਤੀ ਗਈ ਸੀ ਭਾਰਤ ਬੰਦ ਦੀਆਂ। ਤੇ ਉੱਥੇ ਹੀ ਜੇ ਗੱਲ ਕਰੀਏ ਅ, ਲੁਧਿਆਣੇ ਦੇ ਵਿੱਚ ਅ, ਅੱਜ ਪੀਆਰਟੀਸੀ ਜਿਹੜੇ ਮ- ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਹੜਤਾਲ ਕੀਤੀ ਗਈ ਹੈ। ਤੇ ਜੇ ਸਥਾਨਕ ਹਿਸਾਬ ਦੇ ਨਾਲ ਗੱਲ ਕਰੀਏ, Ludhiana ਡਿਪੋ ਦੇ ਵਿੱਚ ਇੱਕ ਸੌ ਪੰਦਰਾਂ ਪੰ- ਅ, ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ ਤੇ ਇੱਕ ਸੌ ਪੈਂਤੀ ਜਿਹੜੀਆਂ ਪੀਆਰਟੀਸੀ ਦੀਆਂ ਜਿਹੜੀਆਂ ਬੱਸਾਂ ਨੇ, ਤੇ ਦੋ ਸੌ ਤੋਂ ਵੱਧ ਲਗਭਗ ਦੋ ਸੌ ਤੋਂ ਦੋ ਸੌ ਦੋ ਜਿਹੜੀਆਂ ਬੱਸਾਂ ਸੜਕਾਂ ਤੇ ਨਹੀਂ ਚੱਲ ਰਹੀਆਂ ਨੇ ਤੇ ਅ, ਅੱਸੀ ਪਰਸੈਂਟ ਜਿਹੜੇ ਕਰਮਚਾਰੀ ਨੇ ਉਹ ਹੜਤਾਲ ਤੇ ਨੇ। ਤੇ ਫਿਰ ਵੀ ਬਾਜ਼ਾਰ ਜਿਹੜੇ ਆਮ ਤੌਰ ਤੇ ਜਿਹੜੇ ਆ ਅ, ਆਵਾਜਾਈ ਜਿਹੜੀ ਹੈ ਸੁਚਾਰੂ ਤੇ ਆਮ ਲੋਕ ਦੀ ਜਿਹੜੀ ਦਿਨਚਰਿਆ ਲਗਭਗ ਪੂਰੀ ਤਰ੍ਹਾਂ ਅ, ਦੇਖਣ ਨੂੰ ਮਿਲ ਰਹੀ ਹੈ। ਸਰ, ਅੱਜ ਪੰਜਾਬ ਬੰਦ ਦੀ ਜਿਹੜੀ ਹੈ ਕਾਲ ਦਿੱਤੀ ਗਈ ਸੀ, ਕਿੰਨਾ ਕੁ ਜਿਹੜਾ ਹੈ ਅਸਰ ਦੇਖ ਰਹੇ?
ਵੀ ਅਸਰ ਉਸਰ ਤਾਂ ਕੋਈ ਨਹੀਂ ਹੈਗਾ ਜੀ ਇੱਥੇ ਹਲੇ। ਬਾਜ਼ਾਰਾਂ ਬਾਜ਼ਾਰ ਤਕਰੀਬਨ ਆਮ ਦੀ ਤਰ੍ਹਾਂ ਕੰਮ ਹੁੰਦਾ ਪਿਆ, ਇੱਥੇ ਅਸਰ ਨਹੀਂ ਹੈ ਕੋਈ ਪੰਜਾਬ ਬੰਦ ਦਾ।
ਤੇ ਅ, ਵਪਾਰ ਤੇ ਕ- ਅਸਰ ਘੱਟ ਹੀ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਬਾਕੀ ਵਪਾਰ ਦਾ ਤੁਹਾਨੂੰ ਪਤਾ ਵੈਸੇ ਹੀ ਅੱਜ ਕੱਲ੍ਹ ਮਾਰਕੀਟ ਸਲੋ ਚੱਲਦੀ ਵੀ ਏ। ਜੇ ਕੋਈ ਬੱਸਾਂ ਜੇ ਬੰਦ ਹੈ ਤਾਂ ਫਰਕ ਹੈ ਨਾ, ਬਾਹਰੋਂ ਵਪਾਰੀ ਵੀ ਕੋਈ ਨਹੀਂ ਆਊਗਾ ਤੇ ਕਸਟਮਰ ਨੇ ਵੀ ਕੋਈ ਨਹੀਂ ਆਉਣਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਨਤਾ ਨੂੰ ਵੀ ਅ, ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਵੈ ਕਿ ਉਹ ਵੀ ਆਪਣੀਆਂ ਹੱਕੀ ਮੰਗਾਂ ਦੇ ਲਈ ਅ, ਧਰਨੇ ਤੇ ਬੈਠੇ ਨੇ ਜਾਂ ਮੁਜ਼ਾਹਰਾ ਕਰ ਰਹੇ ਨੇ ਆਪਣਾ ਰੋਸ?
ਗੱਲ ਤੁਹਾਡੀ ਬਿਲਕੁਲ ਸਹੀ ਹੈ, ਪਰ ਹੁਣ ਜਨਤਾ ਕੀ ਕਰੇ? ਹੁਣ ਦੇਖੋ ਕਿ ਇੰਨੀਆਂ ਹੜਤਾਲਾਂ ਹੁੰਦੀਆਂ, ਕੋਈ ਕਦੀ ਬੰਦ ਦਾ ਸੱਦਾ ਦਿੰਦੇ ਆ, ਉਧਰੋਂ ਖੁੱਲ ਜਾਂਦਾ, ਉਧਰੋਂ ਦਿੰਦੇ ਆ, ਉਧਰੋਂ ਖੁੱਲ ਜਾਂਦਾ। ਇਹ ਤਾਂ ਇਹ ਇੱਕ ਜਦ ਤੱਕ ਪੂਰਾ ਇੱਕ ਮੁੱਠ ਨਹੀਂ ਨਾ ਹੋਣਗੇ, ਉਹਦਾ ਕੋਈ ਹੜਤਾਲ ਦਾ ਕੋਈ ਫਾਇਦਾ ਨਹੀਂ ਹੋਣਾ।
ਤੇ ਟ੍ਰੇਡ ਯੂਨੀਅਨ ਦੇ ਵੱਲੋਂ ਵੀ ਜਿਹੜਾ ਹੈ, ਅ, ਚਾਰ ਬਿੱਲ ਜਿਹੜੇ ਪਾਸ ਕੀਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਨਿੱਜੀਕਰਨ ਕੀਤਾ ਜਾ ਰਿਹਾ ਟ੍ਰੇਡ ਯੂਨੀਅਨ ਦਾ, ਤੇ ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਮੁਜ਼ਾਹਰਾ ਕੀਤਾ ਜਾ ਰਿਹਾ। ਪੂਰੇ ਦੇਸ਼ ਦੇ ਵਿੱਚ ਇੱਕ ਅ, ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿੱਦਾਂ ਦੇਖਦੇ ਹੋ ਉਹਨਾਂ ਚੀਜ਼ਾਂ ਨੂੰ?
ਦੇਖੋ ਜੀ, ਹੁਣ ਉਸ ਹਿਸਾਬ ਨਾਲ ਤਾਂ ਚੱਲੇ ਜਾਈਏ, ਦੇਖੀਏ ਜਿਹੜੀਆਂ ਮੰਗਾਂ ਹੈਗੀਆਂ, ਜਿਹੜੇ ਕਰਮਚਾਰੀ ਕੱਚੇ ਹੈਗੇ ਆ, ਉਹਨਾਂ ਨੂੰ ਪੱਕੇ ਕਰਨ ਦੀ ਆ ਗਈਆਂ ਨਾ ਆਪਾਂ ਨੂੰ, ਉਹ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਗੌਰਮੈਂਟ ਨੂੰ।
ਤੇ ਕਿੱਦਾਂ ਦੇਖਦੇ ਹੋ ਸਰਕਾਰਾਂ ਨੂੰ, ਕਿਉਂਕਿ ਹਰ ਵੇਲੇ ਅ, ਜਿਹੜਾ ਆਮ ਨਾਗਰਿਕ ਨੂੰ ਆਪਣੀਆਂ ਹੱਕਾਂ ਲੈਣ ਦੇ ਲਈ ਪ੍ਰੋਟੈਸਟ ਕਰਨੇ ਪੈਂਦੇ ਆ, ਰੋਸ ਮੁਜ਼ਾਹਰਾ ਕਰਨਾ ਪੈਂਦਾ, ਕਿਉਂ ਸਰਕਾਰਾਂ ਜਿਹੜੀਆਂ ਮੰਨਦੀਆਂ ਨਹੀਂ ਗੱਲਾਂ ਨੂੰ?
ਦੇਖੋ ਜੀ, ਹੁਣ ਸਰਕਾਰਾਂ ਦਾ ਹਿਸਾਬ ਤਾਂ ਵੀ ਇੱਦਾਂ ਦਾ ਰਹਿ ਗਿਆ, ਜਿਹੜੀ ਵੀ ਜਿਹੜੀ ਵੀ ਸਰਕਾਰ ਆਉਂਦੀ ਏ ਹੁਣ ਕਿਹੜੇ ਕਿਹੜੇ ਪਾਸੇ ਧਿਆਨ ਦਊਗੀ। ਬਾਕੀ ਕੋਈ ਸਰਕਾਰਾਂ ਢੀਠ ਵੀ ਹੁੰਦੀਆਂ ਜਿਹੜੀਆਂ ਕੋਈ ਬਿਲਕੁਲ ਧਿਆਨ ਦਿੰਦੀਆਂ ਵੀ ਕੋਈ ਨਹੀਂ ਹੈਗੀਆਂ। ਬਈ ਇਹ ਹੈ ਵੀ ਹਰ ਇੱਕ ਚੀਜ਼ ਦਾ ਧਿਆਨ ਦੇਣਾ ਚਾਹੀਦਾ ਸ- ਉਹਨਾਂ ਇਹਨਾਂ ਨੂੰ।
ਤੇ ਭ- ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸੰ- ਸਦਨ ਦੇ ਵਿੱਚ ਕਿਹਾ ਗਿਆ ਸੀ, ਜਦੋਂ ਸੱਤਾ ਦੇ ਵਿੱਚ ਨਹੀਂ ਆਏ ਸੀ, ਕਿ ਜਿਹੜੇ ਠੇਕੇਦਾਰੀ ਸਿਸਟਮ ਹੈ ਖਤਮ ਕਰ ਦਿੱਤੀ ਜਾਊਗੀ। ਫਿਰ ਅੱਜ ਵੀ ਜਿਹੜੇ ਕਰਮਚਾਰੀ ਕੱਚੇ ਨੇ ਅ, ਉਹ ਡ- ਵਿਰੋਧ ਕਰ ਰਹੇ ਨੇ, ਕਿਉਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਸਰਕਾਰ ਮੰਨਦੀ ਨਹੀਂ ਪਈ?
ਕੋਈ ਹੁਣ ਉਹਨਾਂ ਨੇ ਤਾਂ ਗੱਲ ਤੁਹਾਡੀ ਬਿਲਕੁਲ ਠੀਕ ਹੈ, ਕਾਫੀ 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 ਗੱਲਾਂ ਉਹਨਾਂ ਨੇ ਮੰਨ ਵੀ ਲਿੱਤੀ ਹੈ, ਕੁਝ ਰਹਿ ਵੀ ਗਈ ਹੈ, ਹੁਣ ਹੌਲੀ ਹੌਲੀ ਉਹ ਮ- ਮੰਨ ਵੀ ਲੈਣਗੇ, ਕਿਉਂਕਿ ਹੁਣ ਕਈ ਚੀਜ਼ਾਂ ਦਾ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਬੀਬੀਆਂ ਨੂੰ ਆਪਾਂ ਦਿਆਂਗੇ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਈਆ, ਹਾਲੇ ਤੱਕ ਕੋਈ ਵੀ ਨਹੀਂ ਦਿੱਤਾ। ਬਾਕੀ ਕਾਫੀ ਉਹਨਾਂ ਨੇ ਮੰਨ ਵੀ ਲਿੱਤੀ ਹੀ ਹੈ, ਤੇ ਦੇਖੋ ਹੁਣ ਹੌਲੀ ਹੌਲੀ ਰਾਹ ਤੇ ਆ ਜਾਣਗੇ ਤੇ ਮੰਨ ਲੈਣਗੇ ਉਹ ਵੀ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੈ ਕੱਚੇ ਮੁਲਾਜ਼ਮਾਂ ਦੇ ਵੱਲੋਂ, ਪੀਆਰਟੀਸੀ ਰੋਡਵੇਜ਼ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਹੜਤਾਲ ਕੀਤੀ ਗਈ ਹੈ। ਨੌ, ਦਸ, ਗਿਆਰਾਂ ਜੁਲਾਈ ਤੱਕ ਜਿਹੜਾ ਹੈ ਪੂਰਨ ਤੌਰ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਚੱਕਾ ਜਾਮ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਬਾਜ਼ਾਰਾਂ ਦੇ ਵਿੱਚ ਜਿਹੜਾ ਹੈ ਅਸਰ ਕਾਫੀ ਜਿਹੜਾ ਹੈ ਘੱਟ ਹੀ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰ ਆਮ ਤੌਰ ਤੇ ਜਿੱਦਾਂ ਖੁੱਲੇ ਹੋਏ ਨੇ, ਵਪਾਰ ਉੱਦਾਂ ਹੀ ਚੱਲ ਰਿਹਾ ਹੈ। ਅਹ ਕਹਿ ਸਕਦੇ ਹਾਂ ਕਿ ਟਰਾਂਸਪੋਰਟ ਤੇ ਜ਼ਰੂਰ ਜਿਹੜਾ ਹੈ ਅਸਰ ਪਿਆ ਹੈ। ਬਾਈ ਜੀ, ਅੱਜ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਕਿੰਨਾ ਕੁ ਅਸਰ ਵਪਾਰ ਤੇ ਦੇਖ ਰਹੇ ਹੋ?
ਹੈ ਹੀ ਨਹੀਂ, ਸਵੇਰ ਜੇ ਆਪਾਂ ਬੋਣੀਆਂ ਨਹੀਂ ਕੀਤੀਆਂ ਦੁਕਾਨਾਂ ਦੇ ਉੱਤੇ, ਗਾਹਕ ਹੀ ਨਹੀਂ ਆ ਰਿਹਾ।
ਕੀ ਲੱਗਦਾ ਹੈ, ਇਹ ਜਿਹੜਾ ਕਾਲ ਦਿੱਤੀ ਗਈ ਸੀ ਉਸ ਕਰਕੇ ਇਹ ਫਰਕ ਪਿਆ ਹੈ?
ਸਾਨੂੰ ਤਾਂ ਪਤਾ ਹੀ ਨਹੀਂ ਬ- ਬੰਦ ਦੀ ਕਿਹੜੀ ਕਾਲ ਕਾਲ ਹੈਗੀ, ਕਾ- ਕਿਸ ਚੀਜ਼ ਦੀ ਕਾਲ ਹੈਗੀ ਹੈ। ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਦੂਜੇ ਦਿਨ ਮੈਂ ਬੰਦ ਕਰੋ, ਖੋਲੋ, ਕਾਰੋਬਾਰ ਅੱਗੇ ਨਹੀਂ ਹੈਗੇ। ਗੌਰਮੈਂਟ ਨੂੰ ਚਾਹੀਦਾ ਗੌਰਮੈਂਟ ਦੇਖੇ ਕੀ ਕਰਨਾ, ਗੌਰਮੈਂਟ ਸਹੀ ਤਰੀਕੇ ਨਾਲ ਮੈਨੇਜ ਕਰੇ ਇਹ ਚੀਜ਼ਾਂ ਨੂੰ, ਦੱਸੇ ਆਮ ਜਨਤਾ ਨੂੰ ਅਗਾਹ ਕਰੇ, ਠੀਕ ਹੈ ਨਾ? ਜਾਂ ਜੇ ਜੇ ਜੇ-
ਹਰ ਹਰ ਵੇਲੇ ਹਰ ਵੇਲੇ ਪ੍ਰੋਟੈਸਟ ਕਿਉਂ ਕਰਨਾ ਜਿਹੜਾ ਹੈ ਅ, ਜ਼ਰੂਰੀ ਹੋ ਜਾਂਦਾ ਹੈ? ਹਰ ਵੇਲੇ ਸੜਕਾਂ ਤੇ ਹੀ ਲੋਕ ਉਤਰਦੇ ਨੇ, ਚਾਹੇ ਕਰਮਚਾਰੀ ਹੋਣ ਭਾਵੇਂ ਸਕੂਲ ਦੇ ਟੀਚਰਸ ਹੋਣ, ਆਪਣੀਆਂ ਮੰਗਾਂ ਨੂੰ ਲੈ ਕੇ ਬਾਰ-ਬਾਰ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਨੇ, ਬੇਸਿੱਟਾ ਕਿਉਂ ਸਾਬਤ ਹੁੰਦੀਆਂ ਨੇ?
ਉਹ ਸਰ, ਇਹਦੇ ਚੱਕਰ ਪਤਾ ਕੀ ਹੈ, ਮੇਰੀ ਗੱਲ ਸੁਣੋ, ਜਦੋਂ ਇਲੈਕਸ਼ਨ ਆਉਂਦੇ ਨੇ ਨਾ, ਇਹਨਾਂ ਨੂੰ ਸਿਰਫ ਵੋਟਾਂ ਦੀ ਲੋੜ ਹੁੰਦੀ ਹੈ। ਵੋਟਾਂ ਵੇਲੇ ਵਾਅਦੇ ਕਰ ਦਿੰਦੇ ਨੇ, ਬਾਅਦ ਚ ਵੋਟਾਂ ਲੈਣ ਤੋਂ ਬਾਅਦ ਕੋਈ ਸੁਣਵਾਈ ਹੀ ਨਹੀਂ ਹੈ। ਤੁਸੀਂ ਜਾ ਕੇ ਦੇਖੋ, ਜਿੰਨੀ ਵੀ ਅੱਜ ਤੱਕ ਤੋਂ ਮੇਰੀ ਜਿੰਨੀ ਉਮਰ ਹੋ ਗਈ, ਮੇਰੀ ਪੈਂਤੀ ਸਾਲ ਦੀ ਉਮਰ ਆ, ਬਾਰਾਂ ਤੇਰਾਂ ਸਾਲ ਤੋਂ ਬੰਦੇ ਨੂੰ ਹੋਸ਼ ਸੰਭਾਲਦੇ ਨੂੰ ਹੋ ਜਾਂਦੀ ਬੰਦੇ ਨੂੰ। ਜਿੰਨੀਆਂ ਵੀ ਗੌਰਮੈਂਟ ਆਉਂਦੀਆਂ, ਇਹੀ ਕਹਿੰਦੀਆਂ ਵੀ ਸਕੂਲ ਤੁਹਾਡੇ ਵਧੀਆ ਬਣਾ ਦਾਂਗੇ ਜੀ, ਸਿਵਲ ਹਸਪਤਾਲ ਵਧੀਆ ਬਣਾ ਦਾਂਗੇ। ਤੁਸੀਂ ਅੱਜ ਚਲੋ ਸਿਵਲ ਹਸਪਤਾਲ, ਹਾਲ ਦੇਖ ਲਓ ਜਾ ਕੇ ਕੀ ਆ।
ਜੀ।
ਗੌਰਮੈਂਟ ਮਤਲਬ ਸ- ਸਰਕਾਰ ਬੰਦੀ ਲੁਧਿਆਣੇ ਦੀ ਤਾਂ ਵਾ, ਅਗਲਾ ਕਹਿੰਦਾ ਸਿਵਲ ਹਸਪਤਾਲ ਵਧੀਆ ਬਣਾਵਾਂਗੇ।
ਜੀ।
ਤੁਸੀਂ ਜਾਓ, ਐਮਰਜੈਂਸੀ ਪੇਸ਼ੈਂਟ ਲੈ ਕੇ ਜਾਓ, ਸਿੱਧੇ ਚੰਡੀਗੜ੍ਹ ਰੈਫਰੈਂਸ ਕਰ ਦਿੰਦੇ ਨੇ।
ਕੀ ਕਾਰਨ ਕੀ ਹੈ?
ਕੀ ਕਾਰਨ ਕੀ ਹੈ? ਬਸ ਬਸ ਆਪਣਾ ਕੰਮ ਬੰਦਾ ਬਾੜ ਮੇਂ ਜਾਏ ਜਨਤਾ, ਆਪਣਾ ਕੰਮ ਬੰਦਾ ਤੇ ਬਾੜ ਮੇਂ ਜਾਏ ਜਨਤਾ।
ਬਿਲਡਿੰਗਾਂ ਤਾਂ ਨਵੀਆਂ ਨਵੀਆਂ ਬਣ ਰਹੀਆਂ ਨੇ। ਨਹੀਂ, ਉੱਥੇ ਤਾਂ ਬਿਲ- ਬਿਲਡਿੰਗਾਂ ਵੀ ਨਵੀਆਂ ਨਵੀਆਂ ਬਣਾਈਆਂ ਜਾ ਰਹੀਆਂ ਨੇ।
ਗੌਰਮੈਂਟ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ। ਜਾ ਕੇ ਦੇਖੋ ਤੁਸੀਂ, ਪੰਜ ਰੁਪਏ ਪਰਚੀ ਤੇ ਲਿਖੇ ਤੇ ਵੀਹ ਰੁਪਏ ਵਸੂਲਦੇ ਨੇ ਅਗਲੇ ਪਾਰਕਿੰਗ ਵਾਲੇ।
ਹੁਣ ਤਾਂ ਹੁਣ ਤਾਂ ਗਵਰਨਮੈਂਟ ਕਹਿੰਦੀ ਹੈ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਹੈ ਤੁਹਾਡਾ ਇਲਾਜ ਮੁਫਤ ਹੋਣਾ, ਨਵੇਂ ਹੈਲਥ ਕਾਰਡ ਬਣਨੇ ਆ।
ਉਹ ਤੇ ਹੋਊਗਾ, ਇਲਾਜ ਕਾਹਦਾ ਹੋਣਾ ਜਦ ਬੰਦੇ ਹੀ ਨਹੀਂ ਹੋਣਾ, ਇਲਾਜ ਕਾਹਦਾ ਹੋਣਾ?
ਬੰਦੇ ਹੀ ਨਹੀਂ ਰਹੂਗਾ ਤੇ ਇਲਾਜ ਕਾਹਦਾ ਹੋਣਾ ਵਾ? ਬਾ ਉਹੀ ਪੈਸੇ ਕੋ ਬਸ, ਤੁਹਾਨੂੰ ਪਤਾ ਹੀ ਆ ਮਾਰੇ ਕੀ ਸਿਸਟਮ ਆ।
ਨਹੀਂ, ਸਿਸਟਮ ਤਾਂ ਆਯੁਸ਼ਮਾਨ ਕਾਰਡ ਵੀ ਬਣੇ ਸੀ ਕੇਂਦਰ ਸਰਕਾਰ ਦੇ ਵੱਲੋਂ, ਹੁਣ ਸਟੇਟ ਲੈਵਲ ਤੇ ਵੀ ਹੁਣ ਕਾਰਡ ਬਣਨੇ ਸ਼ੁਰੂ ਹੋ ਗਏ।
ਉਹ ਮਹਾਰਾਜ, ਤੁਸੀਂ ਪਤਾ ਕੀ ਚੱਕਰ ਹੈ? ਦੇਖੋ, ਤੁਸੀਂ ਸਾਡੇ ਤੋਂ ਵੱਧ ਜਾਨੀ ਜਾਨ ਹੋ, ਤੁਸੀਂ ਪੂਰਾ Ludhiana ਕੀ ਪੂਰਾ ਪੰਜਾਬ ਕਵਰ ਕਰਦੇ ਹੋ। ਆਯੁਸ਼ਮਾਨ ਕਾਰਡ ਬਣੇ ਨੇ, ਆਯੁਸ਼ਮਾਨ ਕਾਰਡ ਸਿਰਫ ਨਾਮ ਦੇ ਹੀ ਬਣੇ ਨੇ। ਆਯੁਸ਼ਮਾਨ ਕਾਰਡ ਜਦੋਂ ਕਹਿੰਦੇ ਐਡੀ ਵਿੱਚ ਪੈਸੇ ਪਾਓ ਤੇ ਪੈਸੇ ਕਢਾ ਲੈਂਦੇ ਨੇ, ਇਲਾਜ ਕੋਈ ਬੰਦੇ ਦਾ ਹੋਇਆ ਨਹੀਂ ਹੁੰਦਾ ਵਾ ਤੇ ਉਹਦੇ ਪੈਸੇ ਸਾਢੇ ਤਿੰਨ ਚਾਰ ਲੱਖ ਰੁਪਏ ਗਾਇਬ ਹੋਏ ਹੁੰਦੇ ਨੇ।
ਤੇ ਸਰਕਾਰ ਤਾਂ ਕਹਿੰਦੀ ਹੈ ਕਿ ਜਿਹੜੇ ਸਰਕਾਰੀ ਅਦਾਰੇ ਪ੍ਰਾਈਵੇਟ ਨਾਲੋਂ ਘੱਟ ਨਹੀਂ ਰਹਿਣਗੇ।
ਗੌਰਮੈਂਟ ਪੈਸੇ ਦੇ ਰਹੀ ਆ, ਪਰ ਜਿਹੜੇ ਨੀਚੇ ਬੈਠੇ ਬੰਦੇ ਨੇ ਉਹ ਪੈਸੇ ਖਾਈ ਜਾ ਰਹੇ ਨੇ। ਜਿਹਦਾ ਆਯੁਸ਼ਮਾਨ ਕਾਰਡ ਦੀ ਤੁਸੀਂ ਗੱਲ ਕਰਦੇ ਹੋ, ਠੀਕ ਹੈ ਨਾ, ਉਹ ਇਲਾਜ ਦੇ ਜਦੋਂ ਕੋਈ ਅਗਲੇ ਸਿਰ ਦਰਦ ਆ, ਅਗਲਾ ਕਹਿੰਦਾ ਸਿਰ ਦਾ ਆਪਰੇਸ਼ਨ ਕੀਤਾ ਜੀ, ਆ ਸਾਢੇ ਤਿੰਨ ਲੱਖ ਰੁਪਏ ਪਾਓ ਗੌਰਮੈਂਟ ਦੇ ਖਾਤੇ।
ਬਾਈ ਜੀ, ਤੁਸੀਂ ਕੀ ਕਹੋਗੇ? ਬੰਦ ਦੀ ਕਾਲ ਦਿੱਤੀ ਗਈ ਸੀ, ਦੁਕਾਨਾਂ ਤਾਂ ਖੁੱਲੀਆਂ ਹੋਈਆਂ ਨੇ, ਆਵਾਜਾਈ ਰੂਟੀਨ ਦੇ ਵਿੱਚ ਜਿੰਨੀਆਂ ਹੁੰਦੀਆਂ ਨੇ ਉਹੀ ਦੇਖਣ ਨੂੰ ਮਿਲ ਰਿਹਾ ਹੈ।
ਨਹੀਂ ਭਾਈ, ਦੇਖੋ ਤੁਹਾਡੇ ਸਾਹਮਣੇ ਆਵਾਜਾਈ ਕਿੰਨੀ ਹੈਗੀ ਹੈ, ਤੁਸੀਂ ਆਪ ਦੇਖ ਸਕਦੇ ਹੋ, ਕੈਮਰਾ ਤੁਸੀਂ ਕਵਰ ਕੀਤਾ ਹੀ ਹੈ। ਗਾਹਕ ਹੈਗਾ ਹੀ ਨਹੀਂ ਬਈ ਅੱਜ, ਕਿੱਥੋਂ ਆਪਾਂ ਬੈਠਾਂਗੇ ਨਾ ਇੰਨੀ ਦੇਰ ਤੱਕ ਬੈਠ ਬੈਠ ਕੇ ਵੀ। ਕੋਈ ਸੋਚ ਇੱਕ ਅੱਧਾ ਟਾਵਾਂ ਟਾਵਾਂ ਗਾਹਕ ਆਉਂਦਾ, ਉਹ ਵੀ ਕਈ ਅਲੱਗ ਜਿਹੀ ਆਈਟਮਾਂ ਮੰਗ ਲੈਂਦੇ, ਉੱਤੋਂ ਆਪਾਂ ਕੀ ਕਰੀਏ ਦੁਕਾਨਦਾਰ ਵੀ।
ਤੇ ਕੀ ਲੱਗਦਾ ਹੈ, ਟਰਾਂਸਪੋਰਟ ਬੰਦ ਕੀਤੀ ਗਈ ਹੈ ਅੱਜ, ਉਹਦੇ ਕਰਕੇ ਫਰਕ ਪਿਆ ਹੈ?
ਭਾਈ ਫਰਕ ਤਾਂ ਪੈਣਾ ਟਰਾਂਸਪੋਰਟ ਨਾਲ। ਹੁਣ ਜਿਵੇਂ ਦੇਖੋ ਕਿਸੇ ਨੇ ਬਾਹਰੋਂ ਆਉਣਾ, ਉਹ ਪਹਿਲਾਂ ਦੇਖੂਗੇ ਨਿਊਜ਼ ਵਗੈਰਾ ਕਿ ਕਿੱਦਾਂ ਮਾਹੌਲ ਵਗੈਰਾ ਸੈੱਟ ਹੈ ਕਿੱਦਾਂ ਨਾ। ਜੇ ਮਾਹੌਲ ਨਹੀਂ ਖਰਾਬ, ਆਪਾਂ ਵੀ ਹੋਵਾਂਗੇ, ਆਪਾਂ ਵੀ ਦੇਖ ਕੇ ਜਾਵਾਂਗੇ। ਮਾਹੌਲ ਜੇ ਖਰਾਬ, ਆਪਾਂ ਨਹੀਂ ਜਾਵਾਂਗੇ ਇੱਥੇ ਵੀ। ਉਹੀ ਵਪਾਰੀਆਂ ਦਾ ਹੁੰਦਾ ਕਿ ਪੇਮੈਂਟ ਲੈ ਕੇ ਆਉਣੀ ਅਗਲੇ ਨੇ, ਰਿਸਕ ਹੋਊਗਾ ਤਾਂ ਕੌਣ ਕਿੱਥੋਂ ਆਊਗਾ ਭਾਈ? ਬਾਹਰੋਂ ਕੌਣ ਨਹੀਂ ਆਏਗਾ ਪੰਜਾਬ ਤੋਂ ਨਾ।
ਸੋ ਤੁਸੀਂ ਵੀ ਸ਼ਹਿਰ ਘੁੰਮਿਆ ਹੋਣਾ ਅੱਜ, ਆਂਦੇ ਜਾਂਦੇ ਦੇਖਿਆ ਹੋਣਾ, ਸੜਕਾਂ ਤੇ ਕੀ ਹਾਲਾਤ ਹੈ ਅੱਜ?
ਸੜਕਾਂ ਭਾਈ ਬਿਲਕੁਲ ਖਾਲੀ ਹੋਈ ਪਈਆਂ ਨੇ, ਤੁਹਾਡੇ ਸਾਹਮਣੇ ਹੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕੈਮਰਾ ਤੁਸੀਂ ਪੂਰਾ ਕਵਰ ਜਿਵੇਂ ਪਹਿਲੀ ਸਟਾਰਟਿੰਗ 'ਚ ਕੀਤਾ ਹੈਗਾ। ਤੁਸੀਂ ਆਪ ਹੀ ਦੇਖੋ ਚੌੜੇ ਕਿੰਨਾ ਰਸ਼ ਹੁੰਦਾ, ਤੁਹਾਨੂੰ ਇਸ ਟਾਈਮ ਕੋਈ ਬੰਦਾ ਵੀ ਨਹੀਂ ਦਿਖ ਰਿਹਾ ਹੋਣਾ, ਬਹੁਤ ਘੱਟ ਦਿਖ ਰਹੇ ਹੋਣੇ ਆ।
ਸੋ ਤਸਵੀਰਾਂ ਨੇ, ਦੁਕਾਨਾਂ ਤਾਂ ਖੁੱਲੀਆਂ ਹੋਈਆਂ ਨੇ, ਅਸਰ ਘੱਟ ਵੱਧ ਹੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਦੁਕਾਨਾਂ ਬਿਲਕੁਲ ਆਮ ਵਾਂਗੂ ਜਿਹੜੀਆਂ ਖੁੱਲੀਆਂ ਹੋਈਆਂ ਨੇ ਤੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਹੈ ਹੜਤਾਲ ਤਿੰਨ ਦਿਨਾਂ ਤੱਕ ਜਿਹੜੀ ਹੈ ਜਾਰੀ ਰਹੂਗੀ। ਤੇ ਕੱਲ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਵੱਲੋਂ ਦੱਸਿਆ ਵੀ ਗਿਆ ਸੀ ਕਿ ਜਿਹੜਾ ਹੈ ਮੁੱਖ ਮੰਤਰੀ ਦੇ ਜਿਹੜਾ ਹੈ ਆਵਾਸ ਦੇ ਬਾਹਰ ਜਿਹੜਾ ਹੈ ਉਹਨਾਂ ਦੇ ਵੱਲੋਂ ਜਿਹੜਾ ਹੈ ਪ੍ਰਦਰਸ਼ਨ ਕੀਤਾ ਜਾਊਗਾ, ਜਦ ਤੱਕ ਉਹ ਆਪਣੇ ਮੰਗਾਂ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਬੈਠੇ ਰਹਿਣਗੇ ਤੇ ਹੜਤਾਲ ਪੂਰਨ ਰੂਪ ਤੇ ਇਦਾਂ ਹੀ ਜਿਹੜਾ ਹੈ ਜਾਰੀ ਰਹੂਗਾ। ਅੰਕਲ ਜੀ, ਕਿੱਦਾਂ ਦੇਖਦੇ ਹੋ ਅੱਜ ਭਾਰਤ ਬੰਦ ਦੀ ਜਿਹੜੀ ਇਹ ਕਾਲ ਦਿੱਤੀ ਗਈ ਸੀ, ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਬਾਜ਼ਾਰ ਦੇ ਵਿੱਚ ਤੇ ਕਾਫੀ ਦਿਨਾਂ ਤੋਂ ਮੰਦਾ ਚੱਲ ਰਿਹਾ ਵੈਸੇ ਵੀ। ਵੈਸੇ ਜਿਹੜੀ ਬੰਦ ਕਾਲ ਦੀ ਦਿੱਤੀ, ਉਹਨਾਂ ਦੀ ਬਹੁਤ ਅਸਰ ਪਿਆ ਬਾਜ਼ਾਰ ਬਾਜ਼ਾਰ 'ਚ ਬਹੁਤ ਬਹੁਤ ਘੱਟ ਹੈ। ਇੱਕ ਜਾਣੀ ਕਿ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ ਕਰਕੇ ਵੀ ਕਾ- ਕਾਰੋਬਾਰ ਜਿਹੜਾ ਵਾ ਇਫੈਕਟ ਹੋ ਜਾਂਦਾ। ਕੁਝ ਜਾਣੀ ਕਿ ਹੜਤਾਲ ਕਰਕੇ ਇਫੈਕਟ ਹੋਇਆ, ਦੁਕਾਨਦਾਰ ਸਾਰੇ ਵਿਹਲੇ ਬੈਠੇ।
ਕੀ ਲੱਗਦਾ ਹੈ ਉਹਨਾਂ ਦੀ ਮੰਗਾਂ ਜਾਇਜ਼ ਨੇ? ਕਿਉਂਕਿ ਹਰ ਵਾਰੀ ਆਪਣੀਆਂ ਹੱਕਾਂ ਲੈਣ ਲਈ ਪ੍ਰੋਟੈਸਟ ਹੁੰਦੇ ਨੇ, ਭਾਵੇਂ ਪੰਜਾਬ ਦੀ ਗੱਲ ਕਰੀਏ ਜਾਂ ਪੂਰੇ ਦੇਸ਼ ਦੇ ਵਿੱਚ ਹਰ ਬੰਦੇ ਨੂੰ ਜਿਹੜਾ ਹੈ ਆਪਣੀ ਹੱਕ ਹੱਕ ਮੰਗਣ ਦੇ ਲਈ ਜਿਹੜਾ ਪ੍ਰੋਟੈਸਟ ਹੀ ਕਰਨਾ ਪੈਂਦਾ ਹੈ। ਕਿਉਂ ਲੋੜ ਕਿਉਂ ਪੈ ਜਾਂਦੀ ਹੈ ਪ੍ਰੋਟੈਸਟ ਕਰਨ ਦੀ?
ਦੇਖੋ ਜੀ, ਪ੍ਰੋਟੈਸਟ ਕਰਨ ਦੀ ਆਦਤ ਬਣ ਗਈ ਹੈ ਲੋਕਾਂ ਨੂੰ। ਹੁਣ ਜਿਵੇਂ ਪਿੱਛੇ ਤਹਿਸੀਲਦਾਰਾਂ ਨੇ, ਦੂਸਰਿਆਂ ਨੇ ਹੜਤਾਲਾਂ ਕੀਤੀਆਂ ਸੀ, ਲੱਖਾਂ ਰੁਪਈਏ ਤਨਖਾਹ ਲੈਂਦੇ ਨੇ, ਉਸ ਤੋਂ ਬਾਅਦ ਲੱਖਾਂ ਰੁਪਈਏ ਰਿਸ਼ਵਤ ਦੇ ਬਣਾਉਂਦੇ ਨੇ, ਫਿਰ ਹੜਤਾਲਾਂ ਕਰਕੇ ਬੈਠ ਗਏ ਸੀ। ਇਹਨਾਂ ਨੂੰ ਸਖਤੀ ਨਾਲ ਅਗਰ ਨਿਪਟਿਆ ਜਾਵੇ ਤੇ ਤਾਂ ਹੀ ਯਾਨੀ ਕਿ ਗੱਲ ਬਣੇਗੀ, ਕਿਉਂਕਿ ਇੰਨੀਆਂ ਤਨਖਾਹਾਂ ਨੇ ਲੋਕੀ ਦੇ ਕਾਰੋਬਾਰ ਲੱਭਦੇ ਪਏ ਨੇ, ਇਹਨਾਂ ਨੂੰ ਇੰਨੀਆਂ ਤਨਖਾਹਾਂ ਮਿਲਦੀਆਂ ਤਾਂ ਵੀ ਇਹ ਚੌੜੇ ਹੋਏ ਫਿਰਦੇ ਨੇ।
ਨਹੀਂ ਅੰਕਲ, ਆਪਣਾ ਤਾਂ ਸੰਵਿਧਾਨ ਹੀ ਉਹਨਾਂ ਨੂੰ ਕਹਿ- ਅ, ਹੱਕ ਦਿੰਦਾ ਹੈ ਕਿ ਤੁਸੀਂ ਰੋਸ ਮੁਜ਼ਾਹਰਾ ਕਰ ਸਕਦੇ ਹੋ।
ਦੇਖੋ ਜੀ, ਰੋਸ ਕਰ ਹਰ ਇੱਕ ਦਾ ਹੱਕ ਬਣਦਾ, ਹੱਕ ਤਾਂ ਬਣਦਾ, ਪਰ ਹੱਕ ਦੇਖੋ ਕਿ ਜਾਇਜ਼ ਬਣਦਾ ਜਾਂ ਨਜਾਇਜ਼ ਬਣਦਾ। ਤੁਸੀਂ ਇੱਕ ਚੀਜ਼ ਨੂੰ ਯਾਨੀ ਕਿ ਸੌ ਰੁਪਏ ਦੀ ਲੈ ਰਹੇ ਹੋ, ਤੁਹਾਡੀ ਜਗ੍ਹਾ ਦੂਸਰੇ ਬੰਦੇ ਪੰਜਾਹ ਰੁਪਏ 'ਚ ਕੰਮ ਕਰਨ ਨੂੰ ਤਿਆਰ ਨੇ।
ਜੀ।
ਜੇ ਤੁਸੀਂ ਸੌ ਰੁਪਏ 'ਚ ਕੰਮ ਕਰਦੇ ਹੋ, ਤੁਹਾਡਾ ਪੰਜਾਹ ਰੁਪਏ ਕਰਨ ਬੰਦੇ ਲਾਈਨ ਲੱਗੀ ਹੈ ਕਿ ਮੈਂ ਪੰਜਾਹ 'ਚ ਕਰਨ ਨੂੰ ਤਿਆਰ ਹਾਂ। ਉਹਨਾਂ ਨੇ ਵੀ ਸੋਚਣਾ ਚਾਹੀਦਾ ਕਿ ਜੇ ਸਾਨੂੰ ਯਾਨੀ ਕਿ ਮਿਲ ਰਹੇ ਨੇ, ਠੀਕ ਮਿਲ ਰਹੇ ਨੇ, ਗਲਤ ਨਹੀਂ ਮਿਲ ਰਹੇ।
ਜੀ। ਸੋ ਇਹ ਲੋਕਾਂ ਦੇ ਵਿਚਾਰ ਨੇ ਤੇ ਆਮ ਤੌਰ ਤੇ ਜਿਹੜਾ ਹੈ ਬੱਸਾਂ ਦੀ ਹੜਤਾਲ ਦੇ ਨਾਲ ਜਿਹੜਾ ਹੈ ਕਾਫੀ ਜਿਹੜਾ ਹੈ ਲੋਕ ਟਰਾਂਸਪੋਰਟੇਸ਼ਨ ਤੇ ਕਾਫੀ ਜਿਹੜਾ ਹੈ ਫਰਕ ਪਿਆ ਹੋਇਆ ਹੈ। ਜਿਨ੍ਹਾਂ ਨੇ ਅ, ਕਿਉਂਕਿ ਦਿੱ- ਦਿੱਲੀ ਦੀ ਗੱਲ ਕਰੀਏ ਜਾਂ ਹਿਮਾਚਲ ਜਾਣ ਵਾਲੇ ਲੋਕਾਂ ਨੂੰ ਜਿਹੜੀਆਂ ਬੱਸਾਂ ਘੱਟ ਮਿਲ ਰਹੀਆਂ ਨੇ, ਕਿਉਂਕਿ ਪੀਆਰਟੀਸੀ ਦੇ ਜਿਹੜੇ ਅੱਸੀ ਪਰਸੈਂਟ ਜਿਹੜੇ ਮੁਲ- ਅ, ਕੱਚੇ ਮੁਲਾਜ਼ਮ ਨੇ ਉਹ ਹੜਤਾਲ ਤੇ ਨੇ। ਜਿਨ੍ਹਾਂ ਨੇ ਬਾਹਰ ਟਰੈਵਲ ਕਰਨਾ ਕਰਨਾ ਵੈ ਦਿੱਲੀ ਹਿਮਾਚਲ ਵਾਲੀ ਸਾਈਡ ਤੇ, ਉਹਨਾਂ ਨੂੰ ਕਾਫੀ ਜਿਹੜਾ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵੈ। ਸੋ ਦੁਕਾਨਾਂ ਜਿਹੜੀਆਂ ਆਮ ਰੂਟੀਨ ਦੇ ਵਿੱਚ ਖੁੱਲੀਆਂ ਹੁੰਦੀਆਂ ਨੇ, ਉਦਾਂ ਹੀ ਖੁੱਲੀਆਂ ਹੋਈਆਂ ਨੇ। ਆਵਾਜਾਈ ਤੇ ਜਿਹੜਾ ਹੈ ਘੱਟ ਹੀ ਜਿਹੜਾ ਹੈ ਅਸਰ ਦੇਖਣ ਨੂੰ ਮਿਲ ਰਿਹਾ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।